ਹਾਂਜੀ ਸਤਿ ਸ੍ਰੀ ਅਕਾਲ ਸਾਥੀਓ ਮੈਂ ਡਾਕਟਰ ਹਰਮਨ ਜੀਰਾ ਦੋਸਤੋ ਗੋੰਦਕ ਤੀਰਾ ਖਾਣ ਨਾਲ ਗਰਮੀਆਂ ਦੇ ਵਿੱਚ ਸਾਨੂੰ ਬੜੇ ਲਾਭ ਮਿਲਦੇ ਫਾਇਦੇ ਮਿਲਦੇ ਗਰਮੀਆਂ ਦੇ ਵਿੱਚ ਇਹ ਸਾਡੀ ਗਰਮੀ ਨੂੰ ਤਾਂ ਦੂਰ ਕਰਦਾ ਹੀ ਹੈ ਸਰੀਰ ਵਿੱਚਲੀ ਇਹਦੇ ਨਾਲ ਨਾਲ ਸਾਡੀ ਸਿਹਤ ਨੂੰ ਹੋਰ ਵੀ ਬਹੁਤ ਲਾਭ ਦਿੰਦਾ ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ YouTube ਚੈਨਲ ਆ ਡਾਕਟਰ ਹਰਮਨ ਜੀਰਾ ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਸਿਹਤ ਨੂੰ ਲੈ ਕੇ ਜਿਹੜੀਆਂ ਵੀ ਵੀਡੀਓਜ਼ ਆਉ ਤੁਹਾਡੇ ਸਾਹਮਣੇ ਤੁਹਾਡੇ ਤੱਕ ਇਦਾਂ ਹੀ ਪਹੁੰਚਦੀਆਂ ਰਹਿਣ ਸੋ ਆਓ ਸ਼ੁਰੂ ਕਰਦੇ ਆਂ ਵੀ ਇਹ ਸਾਡੀ ਸਿਹਤ ਨੂੰ ਕਿਹੜੇ-ਕਿਹੜੇ ਲਾਭ ਦਿੰਦਾ ਸਾਥੀਓ ਜੇ ਪਹਿਲਾ ਫਾਇਦਾ ਵੇਖੀਏ ਤਾਂ ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਰੈਗੂਲੇਟ ਕਰਦਾ ਕੰਟਰੋਲ 'ਚ ਰੱਖਦਾ ਸੋ ਜਿਨ੍ਹਾਂ ਲੋਕਾਂ ਦਾ ਬੀਪੀ ਵੱਧਦਾ ਉਹਨਾਂ ਨੂੰ ਜ਼ਰੂਰ ਗੋੰਦ ਤੀਰਾ ਦਾ ਇਸਤੇਮਾਲ ਕਰਨਾ ਚਾਹੀਦਾ ਇਹਨੂੰ ਬਣਾਉਣਾ ਕਿਵੇਂ ਵਰਤਣਾ ਕਿਵੇਂ ਆ ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਇਹਨੂੰ ਖਾਣ ਵੇਲੇ ਉਹ ਵੀਡੀਓ ਦੇ ਅਖੀਰ ਤੇ ਅਸੀਂ ਜਾਣਾਂਗੇ ਸੋ ਜੇ ਅਗਲੇ ਫਾਇਦੇ ਵੱਲ ਵੇਖੀਏ ਤਾਂ ਇਹ ਜੋੜਾਂ ਦੇ ਦਰਦਾਂ ਤੋਂ ਸਾਡੇ ਸਰੀਰਕ ਜਿਹੜੀਆਂ ਦਰਦਾਂ ਹੁੰਦੀਆਂ ਮਾਸਪੇਸ਼ੀਆਂ ਦੀਆਂ ਤਕਾਵੜ ਤੋਂ ਬਾਅਦ ਕਹਿ ਲੋ ਜਾਂ ਗਰਮੀਆਂ 'ਚ ਜਿਹੜਾ ਸਿਰਦਰਦ ਹੋਣ ਲੱਗ ਜਾਂਦਾ ਸੋ ਇਹ ਸਾਨੂੰ ਦਰਦਾਂ ਤੋਂ ਵੀ ਬਚਾ ਕੇ ਰੱਖਦਾ ਏ ਇਹਦੇ ਨਾਲ ਨਾਲ ਸਾਥੀਓ ਇਹ ਸਾਡੇ ਇਮਿਊਨ ਸਿਸਟਮ ਨੂੰ ਵਧੀਆ ਬਣਾਉਂਦਾ ਏ ਜਿਹੜਾ ਵਾਇਰਲ ਇਨਫੈਕਸ਼ਨ ਹੋਣ ਦਾ ਡਰ ਹੁੰਦਾ ਬੁਖਾਰ ਜ਼ੁਕਾਮ ਨਜਲਾ ਜਾਂ ਗਲਾ ਖਰਾਬ ਹੋ ਜਾਂਦਾ ਉਸ ਤੋਂ ਵੀ ਸਾਨੂੰ ਇਹ ਬਚਾ ਕੇ ਰੱਖਦਾ ਏ ਸਾਡੀ ਇਮਿਊਨਿਟੀ ਨੂੰ ਸਟਰੋਂਗ ਕਰਦਾ ਏ ਮਜ਼ਬੂਤ ਬਣਾਉਂਦਾ ਏ ਤੇ ਗੂਨਕ ਤੀਰਾ ਦੇ ਵਿੱਚ ਕੈਲਸ਼ੀਅਮ ਦੀ ਮਾਤਰਾ ਬੜੀ ਚੰਗੀ ਹੁੰਦੀ ਆ ਸੋ ਕੈਲਸ਼ੀਅਮ ਦੀ ਮਾਤਰਾ ਵਧੀਆਂ ਹੋਣ ਕਰਕੇ ਸਾਡੀਆਂ ਹੱਡੀਆਂ ਨੂੰ ਮਜ਼ਬੂਤੀ ਦਿੰਦਾ ਏ ਸਾਡੇ ਜੋੜਾਂ ਨੂੰ ਮਜ਼ਬੂਤੀ ਦਿੰਦਾ ਤੇ ਜੋੜਾਂ ਵਿੱਚ ਲਈ ਜਿਹੜੀ ਗਰੀਸ ਆ ਉਹਨਾਂ ਨੂੰ ਵੀ ਵਧਾਉਣ ਦੀ ਸ਼ਮਤਾ ਏ ਗੂਨਕ ਤੀਰਾ ਚ ਸੋ ਓਵਰ ਆਲ ਇਹ ਸਾਡੇ ਜੋੜਾਂ ਵਾਸਤੇ ਹੱਡੀਆਂ ਵਾਸਤੇ ਬਹੁਤ ਹੀ ਬੈਨੀਫੀਸ਼ੀਅਲ ਆ ਖਾਸ ਕਰ ਬਜ਼ੁਰਗਾਂ ਨੂੰ ਜ਼ਰੂਰ ਇਹਦਾ ਇਸਤੇਮਾਲ ਕਰਨਾ ਚਾਹੀਦਾ ਏ ਪਰ ਗਰਮੀਆਂ ਦੇ ਵਿੱਚ ਬਜ਼ੁਰਗ ਬੱਚੇ ਸਾਰਿਆਂ ਨੂੰ ਹੀ ਇਹਦਾ ਇਸਤੇਮਾਲ ਕਰਨਾ ਚਾਹੀਦਾ ਗੋਣਕ ਤੀਰਾ ਦਾ ਬਹੁਤ ਹੀ ਜ਼ਰੂਰੀ ਆ ਤੇ ਸਾਤਵੇਂ ਸਾਨੂੰ ਗਰਮੀਆਂ ਦੇ ਵਿੱਚ ਲੂਨ ਲੱਗਣ ਤੋਂ ਵੀ ਬਚਾਉਂਦਾ ਏ ਸਾਡੇ ਸਰੀਰ ਚੋਂ ਗਰਮੀ ਨੂੰ ਬਾਹਰ ਕੱਢਣ ਚ ਸਾਡੀ ਸਹਾਇਤਾ ਕਰਦਾ ਏ ਇਹਦੇ ਨਾਲ ਨਾਲ ਗਰਮੀਆਂ ਚ ਜਿਹੜਾ ਸਾਨੂੰ ਪਸ਼ਾਬ ਕਈ ਵਾਰੀ ਲੱਗ ਕੇ ਆਉਣ ਲੱਗ ਜਾਂਦਾ ਏ ਜਾਂ ਪਸ਼ਾਬ ਪੀਲਾ ਆਉਂਦਾ ਕਈਆਂ ਨੂੰ ਜ਼ਿਆਦਾ ਗਾੜੇ ਰੰਗ ਦਾ ਆਉਣ ਲੱਗ ਜਾਂਦਾ ਤੇ ਇਹਦੇ ਨਾਲ ਨਾਲ ਪਸ਼ਾਬ ਚ ਜਦੋਂ ਇਨਫੈਕਸ਼ਨ ਹੋ ਜਾਂਦੀ ਆ ਇਹ ਡੀਹਾਈਡਰੇਸ਼ਨ ਕਰਕੇ ਇਨਫੈਕਸ਼ਨ ਹੋਣ ਦੇ ਜਾਂ ਸਵਧਨ ਲੱਗ ਜਾਂਦੇ ਉਸ ਤੋਂ ਵੀ ਇਹ ਸਾਨੂੰ ਬਚਾ ਕੇ ਰੱਖਦਾ ਹੈ ਸੋ ਜਦੋਂ ਵੀ ਤੁਸੀਂ ਪਾਣੀ ਪੀਓ ਗਰਮੀਆਂ 'ਚ ਖਾਸ ਕਰ ਸਾਨੂੰ ਕਹਾ ਜਾਂਦਾ ਪਾਣੀ ਵੱਧ ਪੀਓ ਤਾਂ ਜੋ ਡੀਹਾਈਡਰੇਸ਼ਨ ਤੋਂ ਗਰਮੀ ਤੋਂ ਬਚਿਆ ਜਾ ਸਕੇ ਤਾਂ ਕੋਸ਼ਿਸ਼ ਕਰੋ ਵੀ ਗੋੰਦਕ ਤੀਰਾ ਦਾ ਜਰੂਰ ਇਸਤੇਮਾਲ ਕਰੋ ਪਾਣੀ ਦੇ ਵਿੱਚ ਇਹਦੇ ਨਾਲ ਤੁਹਾਨੂੰ ਬਹੁਤ ਲਾਭ ਮਿਲੂਗੇ ਫਾਇਦੇ ਮਿਲਣਗੇ ਤੇ ਸਾਥੀਓ ਜਿੰਨਾ ਲੋਕਾਂ ਨੇ ਭਾਰ ਨੂੰ ਘਟਾਉਣਾ ਹੈ ਉਨਾਂ ਲਈ ਵੀ ਬਹੁਤ ਹੀ ਇਹ ਫਾਇਦੇਮੰਦ ਦਾ ਕਿਉਂਕਿ ਇਹਦੇ ਨਾਲ ਕੀ ਹੁੰਦਾ ਹੈ ਸਾਨੂੰ ਭੁੱਖ ਬਹੁਤ ਘੱਟ ਲੱਗਦੀ ਜਦੋਂ ਅਸੀਂ ਗੋੰਦ ਕਟੀਰਾ ਖਾ ਲੈਂਦੇ ਹਾਂ ਸਾਡਾ ਪੇਟ ਭਰਿਆ ਰੱਖਦਾ ਇਸ ਸਾਨੂੰ ਵਾਰ-ਵਾਰ ਅਨ ਹੈਲਦੀ ਭੋਜਨ ਖਾਣ ਤੋਂ ਅਸੀਂ ਬਚੇ ਰਹਿੰਦੇ ਹਾਂ ਸੋ ਇਹ weight loss ਵੀ ਕਰਾਉਂਦਾ ਹੈ ਜਿਨ੍ਹਾਂ ਲੋਕਾਂ ਦਾ ਭਾਰ ਵੱਧਦਾ ਉਹ ਗਰਮੀਆਂ ਦੇ ਵਿੱਚ ਜ਼ਰੂਰ ਇਹਦਾ ਇਸਤੇਮਾਲ ਕਰੋ ਇਹਦੇ ਨਾਲ ਤੁਹਾਡਾ ਭਾਰ ਵੀ ਘਟੂਗਾ ਤੇ ਬਾਕੀ ਫਾਇਦੇ ਵੀ ਸਾਨੂੰ ਮਿਲਣਗੇ ਤੇ ਸਾਡੀ ਸਕਿਨ ਵਾਸਤੇ ਵੀ ਬਹੁਤ ਵਧੀਆ ਹੈ ਖਾਸ ਕਰ ਸਨਵਰਨ ਤੋਂ ਸਾਨੂੰ ਬਚਾ ਕੇ ਰੱਖਦਾ ਏ ਇੱਕ ਠੰਡਕ ਦਾ ਅਹਿਸਾਸ ਨਮੀ ਰੱਖਦਾ ਸਾਡੀ ਸਕਿਨ ਦੇ ਵਿੱਚ ਸੋ ਗੂੰਦ ਕਤੀਰਾ ਚ ਜਿਹੜੀ ਪ੍ਰੋਪਰਟੀ ਆ ਜਦੋਂ ਅਸੀਂ ਇਹਨੂੰ ਪਾਣੀ ਚ ਭਿਉ ਕੇ ਰੱਖਦੇ ਆ ਤਾਂ ਇਹ ਫੁੱਲ ਜਾਂਦਾ ਏ ਸੋ ਇਹੀ ਪ੍ਰੋਪਰਟੀ ਕਰਕੇ ਸਾਰੇ ਗੁਣ ਰੱਖਦਾ ਏ ਸਾਥੀਓ ਗੂੰਦ ਕਤੀਰਾ ਦਾ ਇਸਤੇਮਾਲ ਕਿਵੇਂ ਕਰਨਾ ਏ ਇਹਨੂੰ ਤੁਸੀਂ ਪਾਣੀ ਦੇ ਵਿੱਚ 2 ਚਮਚੇ ਇਹਨੂੰ ਭਿਉ ਕੇ ਰੱਖ ਦਿਓ ਰਾਤ ਨੂੰ ਜੇ ਰਾਤ ਨੂੰ ਨਹੀਂ ਪਿਓ ਸਕਦੇ ਤਾਂ 2 ਘੰਟੇ ਪਹਿਲਾਂ ਇਹਨੂੰ ਭਿਓ ਕੇ ਰੱਖ ਦੋ ਕੋਲਾ ਭਰ ਕੇ ਪਾਣੀ ਦੋ ਉਹਦੇ ਵਿੱਚ 2 ਚਮਚੇ ਗੂੰਦ ਤੀਰਾ ਦੇ ਭਿਓ ਦੋ ਤਾਂ 2 ਘੰਟਿਆਂ ਦੇ ਵਿੱਚ ਹੀ ਇਹ ਫੁੱਲ ਜਾਂਦਾ ਹੈ ਉਸ ਤੋਂ ਬਾਅਦ ਤੁਸੀਂ ਇਹਦਾ ਇਸਤੇਮਾਲ ਦੁੱਧ ਨਾਲ ਵੀ ਕਰ ਸਕਦੇ ਆ ਇਹਦਾ ਇਸਤੇਮਾਲ ਪਾਣੀ ਨਾਲ ਵੀ ਕਰ ਸਕਦੇ ਆ ਪਾਣੀ 'ਚ ਨਿੰਬੂ ਐਡ ਕਰ ਲਓ ਥੋੜੇ ਜਿਹੀ ਪੁਦੀਨੇ ਦੀਆਂ ਪੱਤੀਆਂ ਐਡ ਕਰ ਲਓ ਤੇ ਕੁੱਟੀ ਹੋਈ ਬਰੀਕ ਪੀਸੀ ਹੋਈ ਮਿਸ਼ਰੀ ਦਾ 1 ਚਮਚ ਮਿਲਾ ਲਓ ਜਾਂ ਸ਼ਹਿਦ ਵੀ ਮਿਲਾ ਸਕਦੇ ਆ ਇਦੇ ਨਾਲ ਨਾਲ ਤੁਸੀਂ ਸ਼ੱਕਰ ਵੀ ਇਹਦੇ 'ਚ ਐਡ ਕਰ ਸਕਦੇ ਆ ਜੋ ਵੀ ਤੁਹਾਨੂੰ ਵਧੀਆ ਲੱਗਦਾ ਏ ਸੋ ਇਹਦੇ ਨਾਲ ਤੁਸੀਂ ਇਹ ਜਿਹੜਾ ਗਲਾਸ ਤਿਆਰ ਹੋਇਆ ਏ ਇਹ ਪੀਓ ਇਹਦੇ ਦਿਨ 'ਚ ਤੁਸੀਂ ਦੋ ਵਾਰੀ ਜ਼ਰੂਰ ਇਹਦਾ ਇਸਤੇਮਾਲ ਕਰੋ ਗਰਮੀਆਂ ਦੇ ਵਿੱਚ ਤਾਂ ਤੁਹਾਨੂੰ ਇੱਕ ਤਾਂ ਗਰਮੀ ਤੋਂ ਗਰਮੀ ਕਰਕੇ ਜਿਹੜੇ ਸਿਰਦਰਦ ਜਾਂ ਲੂਨ ਲੱਗਣ ਦੀ ਪਰੇਸ਼ਾਨੀ ਜਾਂ ਹੋਰ ਵੀ ਸਮੱਸਿਆਵਾਂ ਖੜੀਆਂ ਹੋ ਜਾਂਦੀਆਂ ਏ ਸਾਨੂੰ ਜਿਹੜਾ ਹੀਟ ਸਟ੍ਰੋਕ ਹੋਣ ਦਾ ਖਤਰਾ ਉਹ ਇਹ ਘੱਟ ਕਰਦਾ ਏ ਤੇ ਸਾਨੂੰ ਗਰਮੀ ਤੋਂ ਬਚਾ ਕੇ ਰੱਖਦਾ ਤੇ ਬਾਕੀ ਵੀ ਸਾਨੂੰ ਸਾਰੇ ਜਿਹੜੇ ਲਾਭ ਆਏ ਦੇ ਨਾਲ ਉਹ ਮਿਲਦੇ ਆ। ਸੋ ਵਧੀਆ ਰਹੂਗਾ ਰਾਤ ਨੂੰ ਭਿਉਂ ਕੇ ਰੱਖ ਲਓ ਤੇ ਸਵੇਰੇ ਦਾ ਇਸਤੇਮਾਲ ਕਰੋ ਨਿਰਨੇ ਕਾਲ ਜੇ ਖਾਲੀ ਪੇਟ। ਸੋ ਸਾਥੀਓ ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸਾਥੀਆਂ ਚ ਸ਼ੇਅਰ ਜਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਫਾਇਦਾ ਚੱਕ ਸਕਣੇ ਲਾਭ ਲੈ ਸਕਣ। ਤੇ ਇੱਕ ਜਿਹੜੀ ਹੋਰ ਤੁਹਾਨੂੰ ਰਿਕਵੈਸਟ ਕਰਨੀ ਆ ਅ ਕੁਝ ਦਿਨ ਪਹਿਲਾਂ ਦੋ ਹਫ਼ਤੇ ਪਹਿਲਾਂ ਆਪਣਾ ਗੀਤ ਆਇਆ ਸੀ ਕਰਮ ਜਿਹੜਾ ਕਿ ਰਿਸ਼ਵਤ ਖੋਰੀ ਕਮਿਸ਼ਨਾਂ ਦੇ ਧੰਦੇ ਕਰਨ ਵਾਲਿਆਂ ਤੇ ਆਪਾਂ ਜਿਹੜੀ ਕਰਾਰੀ ਕਹਿ ਲੋ ਚੋਟ ਆ ਉਹ ਮਾਰੀ ਆ ਸੋ ਇਹ ਕਰਮਗੀਤ ਤੁਸੀਂ YouTube ਤੇ ਜਾ ਕੇ ਡਾਕਟਰ ਹਰਮਨ ਜੀਰਾ ਨਿਊ Song ਸਰਚ ਕਰਕੇ ਜਰੂਰ ਵੇਖਿਓ ਤੇ ਆਪਣੀ سپورਟ ਕਰੋ ਵੱਧ ਤੋਂ ਆਦੇ ਇਸ ਗਾਣੇ ਨੂੰ ਸ਼ੇਅਰ ਕਰੋ ਇੱਕ ਚੰਗੀ ਸੇਧ ਦੇਣ ਵਾਲਾ ਗੀਤ ਆ ਸੋ ਅੱਗੇ ਵੀ ਤੁਹਾਨੂੰ ਸੇਧ ਵਾਲੀਆਂ ਵੀਡੀਓ ਐਸੀ ਤਰ੍ਹਾਂ ਤੁਹਾਡੇ ਸਾਹਮਣੇ ਲਿਆਉਂਦੇ ਰਾਵਾਂਗੇ ਸੋ ਇਜਾਜ਼ਤ ਦਿਓ ਧੰਨਵਾਦ